ਦੋਸਤੋ, ਸਿੱਧੂ ਮੂਸੇਵਾਲੇ ਨੇ ਕਿਹਾ, ਦਿਲ ਦਾ ਨੀ ਮਾੜਾ ਤੇਰਾ, sidhu moose wala ਤੇਰਾ। ਤਾਂ ਇਹ ਗੱਲ ਐਂ ਨਹੀਂ ਕਹੀ, ਸੱਚ ਹੀ ਕਹੀ ਆ। ਜਿਹੜੀ ਤੁਸੀਂ ਇਹ ਵੀਡੀਓ ਹੁਣ ਦੇਖੋਗੇ, ਆਪਣੇ ਫੈਨਸ ਦੀ ਕਿਵੇਂ ਰਿਸਪੈਕਟ ਕਰਦਾ ਸੀ ਅਤੇ ਟੈਲੈਂਟ ਦੀ ਕਦਰ ਕਰਦਾ ਸੀ। ਜ਼ੀਰੋ ਤੋਂ ਉੱਠਿਆ ਸਿੱਧੂ ਮੂਸੇਵਾਲਾ, ਜਾਣਦਾ ਆ ਵੀ ਮਿਹਨਤ ਕੀ ਹੁੰਦੀ ਆ। ਇੱਕ ਫੈਨ ਆਇਆ ਸਿੱਧੂ ਕੋਲ ਗਾਣਾ ਸੁਣਾਉਣ ਦੇ ਲਈ, ਬਾਈ ਮੈਂ ਗਾਣੇ ਲਿਖਿਆ ਕੁਝ, ਮੈਂ ਸੁਣਾਉਣੇ ਆ ਵੀ ਤੈਨੂੰ। ਤਾਂ ਸਿੱਧੂ ਨੇ ਆਪਣੇ ਕੋਲ ਬਿਠਾਇਆ ਅਤੇ ਕਿਹਾ, ਬਾਈ ਸੁਣਾ। ਨਹੀਂ ਸਿੱਧੂ ਦੀ ਥਾਂ ਹੋਰ ਕੋਈ ਸਿੰਗਰ ਹੁੰਦਾ, ਪਹਿਲੀ ਗੱਲ ਤਾਂ ਬੰਦੇ ਦਾ ਮਜ਼ਾਕ ਉਡਾਉਂਦੇ ਆ ਹੋਰ ਸਿੰਗਰ। ਸਿੱਧੂ ਮੂਸੇਵਾਲੇ ਨੇ ਕਿਹਾ, ਲੈ ਬਾਈ ਇੱਥੇ ਬਹਿ ਅਤੇ ਮੈਨੂੰ ਗਾਣਾ ਸੁਣਾ। ਫਿਰ ਉਸਨੇ ਗਾਣਾ ਸੁਣਾਇਆ ਸਿੱਧੂ ਮੂਸੇਵਾਲੇ ਨੂੰ, ਤੁਸੀਂ ਵੀ ਸੁਣੋ।
ਹਾਂ।
ਤੇ ਹੋਰ ਸੁਣਾ ਕੁਛ, ਹੋਰ ਸੁਣਾ, ਹੋਰ ਸੁਣਾ।
ਕਰਾ ਦੇ ਕੀਤਾ।
ਸੁਣਾ ਦੇ।
ਇਹ ਤੇ ਕਿਵੇਂ ਆ?
ਸੁਣਾ ਦੇ ਮੈਨੂੰ ਬੋਲ ਕੇ।
ਵੇ ਮੇਰੀ ਅੱਖ ਮਸਤਾਨੀ ਤੋਰ ਮੋਰ ਜਹੀ ਵੇ, ਮੁੰਡਿਆਂ ਦੇ ਦਿਲਾਂ ਨੂੰ ਮੈਂ ਪੋਰ ਰਹੀ ਵੇ।
ਇਹ ਹੁੰਦੀ ਆ ਦੋਸਤੋ ਇੱਕ ਜੈਨੂਅਨ ਸਿੰਗਰ ਦੀ ਪਹਿਚਾਣ ਅਤੇ ਡਾਊਨ ਟੂ ਅਰਥ ਮੂਸੇਵਾਲਾ ਜੱਟ। ਵੀਡੀਓ ਨੂੰ ਦੱਬ ਕੇ ਹਰ ਇੱਕ ਦੇ ਕੋਲ ਸ਼ੇਅਰ ਜ਼ਰੂਰ ਕਰਿਓ। ਹੋਰ ਸਿੰਗਰਾਂ ਵਾਂਗੂ ਫੋਰਮੈਲਿਟੀ ਨਹੀਂ ਕੀਤੀ, ਮੁੰਡੇ ਨੂੰ ਨਾਲ ਬਿਠਾ ਕੇ ਖੁਦ ਗਾਣੇ ਨੂੰ ਸੁਣਿਆ ਅਤੇ ਉਸ ਦੇ ਵਿੱਚ ਕੀ ਕੁਝ ਆ ਉਸ ਦੇ ਵੱਲ ਧਿਆਨ ਦਿੱਤਾ ਅਤੇ ਸਪੋਰਟ ਕੀਤੀ ਮੁੰਡੇ ਦੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ। ਧੰਨਵਾਦ।